ਆਪਣੇ ਸਾਹਮਣੇ ਦਿਖਾਈ ਦੇ ਰਿਹਾ ਕੇਂਦੁਲੀ ਦੇ ਵਿੱਚ ਜੈਦੇਵ ਜੀ ਦਾ ਮੰਦਿਰ। ਚੰਦਰਕੋਨਾ ਗੁਰੂ ਘਰ ਦਾ ਖੇਤਾਂ ਦੇ ਵਿੱਚੋਂ ਨਜ਼ਾਰਾ ਇਹੋ ਜਿਹਾ ਦਿਸਦਾ। ਕਈ ਨਾਮ ਹੁੰਦੇ ਆ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਕਿਤੇ। ਆਪਾਂ ਮੇਘਾਤਰੀ ਨਾਂ ਦੀ ਜਗ੍ਹਾ ਤੇ ਖੜੇ ਆ, ਰਜੌਲੀ ਲੰਘ ਕੇ ਤੇ ਕੋਡਰਮਾ ਤੋਂ ਪਹਿਲਾਂ, ਤੇ ਸਮਾਂ ਹੈਗਾ ਡੇਢ ਵਜੇ ਦਾ, ਤੇ ਡੇਢ ਵਜੇ ਪੂਰਾ ਮੀਂਹ ਲਹਿ ਪਿਆ। ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਦੀ ਇੱਕ ਸੋਹਣੀ ਸਵੇਰ ਤੇ ਬਾਹਰ ਸੜਕ ਤੇ ਚੱਲਦੀ ਆਵਾਜਾਈ, ਇੱਥੇ ਬੋਲਦੇ ਪੰਛੀ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਮੈਂ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਤੋਂ ਚਾਲੇ ਪਾਉਣ ਨੂੰ ਤਿਆਰ ਹਾਂ। ਇੱਥੋਂ ਅੱਗੇ ਆਪਾਂ ਪੱਛਮੀ ਬੰਗਾਲ ਵੱਲ ਵਧਾਂਗੇ ਤੇ ਪੱਛਮੀ ਬੰਗਾਲ ਜਾਣ ਲਈ ਪਹਿਲਾਂ ਆਪਾਂ ਨੂੰ ਬਿਹਾਰ ਦਾ ਬਾਰਡਰ ਕ੍ਰਾਸ ਕਰਨਾ ਪੈਣਾ, ਫਿਰ ਆਪਾਂ ਨੂੰ ਝਾਰਖੰਡ ਦਾ ਬਾਰਡਰ ਕ੍ਰਾਸ ਕਰਨਾ ਪੈਣਾ। ਦੋ ਬਾਰਡਰ ਕ੍ਰਾਸ ਕਰਕੇ ਆਪਾਂ ਪੱਛਮੀ ਬੰਗਾਲ ਦੇ ਵਿੱਚ ਦਾਖਲ ਹੋ ਜਾਵਾਂਗੇ ਧੰਨਬਾਦ ਤੋਂ ਅੱਗੇ। ਸੋ ਲਗਭਗ ਸਵਾ ਕੁ ਤਿੰਨ ਸੌ, ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਹੈ ਅੱਜ ਦਾ ਆਪਣਾ, ਤੇ ਬੱਦਲਵਾਈ ਹੈਗੀ ਹੈ, ਮੌਸਮ ਥੋੜ੍ਹਾ ਜਿਹਾ ਹੁਮਸ ਭਰਿਆ ਪਰ ਠੰਡਾ ਹੈ। ਸੋ ਇਸ ਮੌਸਮ ਦੇ ਵਿੱਚ ਆਪਾਂ ਹੌਲੀ ਹੌਲੀ ਡਰਾਈਵ ਕਰਦੇ ਅੱਗੇ ਨੂੰ ਪਹੁੰਚਾਂਗੇ। ਦੇਖਣ ਨੂੰ ਸਿਰਫ ਕੁਦਰਤੀ ਨਜ਼ਾਰੇ ਨੇ, ਕੋਈ ਥਾਂ ਜਗ੍ਹਾ ਇਤਿਹਾਸਕ ਹੋਈ ਤਾਂ ਉਹ ਆਪਾਂ ਜ਼ਰੂਰ ਦੇਖਾਂਗੇ। ਵੀਡੀਓ ਨਾਲ ਜੁੜੇ ਰਹੋ ਤੁਸੀਂ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਸਫ਼ਰ ਕਿੱਦਾਂ ਲੱਗ ਰਿਹਾ। ਸੋ ਚੱਲੀਏ ਸਫ਼ਰਾਂ ਤੇ ਆਪਾਂ, ਆਓ ਚੱਲੀਏ। ਲਗਭਗ ਪੰਜ ਕਿਲੋਮੀਟਰ ਚੱਲਣ ਤੋਂ ਬਾਅਦ ਮੈਂ ਖੜ ਗਿਆ ਸੀਗਾ ਤੇ ਪਿੱਛੇ ਜਿਹੜੀਆਂ ਦਿਖਾ ਦਿੰਦੀਆਂ ਦਿਖਾਈ ਦਿੰਦੀਆਂ ਪਹਾੜੀਆਂ, ਮੈਂ ਉਹਨਾਂ ਦਾ ਕਰਕੇ ਖੜ ਗਿਆ ਤੇ ਉਹਨਾਂ ਬਾਰੇ ਤੁਹਾਨੂੰ ਮਾੜਾ ਜਿਹਾ ਦੱਸਦਾ। ਸਾਹਮਣੇ ਦਿਖਾਈ ਦਿੰਦੀਆਂ ਜਿਹੜੀ ਪਹਾੜੀਆਂ ਹੈਗੀਆਂ, ਇਹ ਰਤ ਰਾਜਗੀਰ ਦੇ ਚਾਰੇ ਪਾਸੇ ਹੈ ਤੇ ਰਾਜਗੀਰ ਜਿਹੜਾ ਹੈਗਾ ਪੰਜ ਪਹਾੜੀ ਪਹਾੜੀਆਂ ਨਾਲ ਘਿਰਿਆ ਹੋਇਆ, ਪਹਾੜੀ ਚੋਟੀਆਂ। ਇੱਕ ਰਤਨਾਗਿਰੀ ਹੈ, ਇੱਕ ਵਿਪੁਲ ਆਂਚਲ ਹੈ, ਇੱਕ ਵੈਭਵਗਿਰੀ ਹੈ, ਇੱਕ ਸੋਨਗਿਰੀ ਤੇ ਇੱਕ ਉਦੈਗਿਰੀ। ਇਹ ਪੰਜ ਜਿਹੜੀ ਪਹਾੜੀ ਚੋਟੀਆਂ ਜਾਂ ਪਹਾੜੀਆਂ, ਉਹਨਾਂ ਦੇ ਵਿਚਾਲੇ ਜਿਹੜਾ ਰਾਜਗੀਰ ਆ ਉਹ ਵਸਿਆ ਹੋਇਆ। ਤੇ ਰਾਜਗੀਰ ਦੇ ਵਿੱਚ ਬਾਈ ਬ੍ਰਹਮ ਬਾਈ ਗਰਮ ਪਾਣੀ ਦੇ ਕੁੰਡ ਹੈ, ਚਸ਼ਮੇ ਆ, ਮਤਲਬ ਗੰਧਕ ਤੇ ਸਲਫਰ ਦੀਆਂ ਚਟਾਨਾਂ ਹੋਣ ਕਰਕੇ ਇਹ ਗਰਮ ਪਾਣੀ ਦੇ ਚਸ਼ਮੇ ਵਹਿੰਦੇ ਆ। ਤੇ ਜਿੱਥੇ ਆਪਾਂ ਰਹੇ ਸੀ ਉਹ ਸ਼ੀਤਲ ਕੁੰਡ ਹੈ। ਮੌਸਮ ਤੇ ਬੱਦਲਵਾਈ ਕਰਕੇ ਜਿਹੜਾ ਪਹਾੜ ਹੈ ਹੋਰ ਸੋਹਣਾ ਲੱਗ ਰਿਹਾ। ਗੁਰਦੁਆਰਾ ਸਾਹਿਬ ਦੇ ਵਿੱਚ ਮੇਰਾ ਮਨ ਲੱਗ ਗਿਆ ਸੀਗਾ ਤੇ ਹੁਣ ਉੱਥੋਂ ਆਉਣ ਨੂੰ ਜੀ ਨਹੀਂ ਕਰਦਾ ਸੀਗਾ, ਕਿਉਂਕਿ ਬੜੀ ਰਮਣੀਕ ਜਗ੍ਹਾ ਹੈ ਉਹ। ਗੁਰੂ ਘਰ ਬੜਾ ਰਮਣੀਕ ਬਣਿਆ ਹੋਇਆ, ਸੁੰਦਰ ਹੈ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਸ਼ਹਿਰ ਹੈ। ਤੇ ਹੁਣ ਮੇਰਾ ਉੱਥੋਂ ਆਉਣ ਨੂੰ ਮਨ ਤਾਂ ਨਹੀਂ ਕਰਦਾ ਸੀ, ਪਰ ਭਾਈ ਵੀਰ ਸਿੰਘ ਕਹਿੰਦੇ ਨੇ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਸੋ ਉਸ ਕਰਕੇ ਭਾਈ ਜਿਹੜਾ ਹੁਣ ਸਫ਼ਰਾਂ ਤੇ ਅੱਗੇ ਨੂੰ ਚਾਲੇ ਪਾਉਣੇ ਪੈਣੇ ਆ। ਹੋਰ ਗਾਂਹ ਜਿਹੜੀਆਂ ਹੈਗੀਆਂ ਥਾਵਾਂ, ਮਹਾਰਾਜ ਦੀ ਅਕਾਲ ਪੁਰਖ ਦੀ ਬਣਾਈ ਹੋਈ ਕੁਦਰਤ, ਉਸ ਕੁਦਰਤ ਦੇ ਦਰਸ਼ਨ ਕਰਨ ਆਪਾਂ ਅੱਗੇ ਨੂੰ ਚਾਲੇ ਪਾਤੇ ਆ। ਰਾਜਗੀਰ ਤੋਂ ਪੰਦਰਾਂ ਵੀਹ ਕਿਲੋਮੀਟਰ ਚੱਲ ਕੇ ਆਪਾਂ ਖੜੇ ਹਾਂ ਨਵਾਦਾ ਸ਼ਹਿਰ, ਤੇ ਨਵਾਦਾ ਸ਼ਹਿਰ ਦੇ ਸਾਹਮਣੇ ਜਿਹੜੀ ਤੁਸੀਂ ਹਾਈਵੇ ਦੇਖ ਰਹੇ ਹੋ, ਇਹ ਇਹੀ ਆਪਣੀ ਬਖਤਿਆਰਪੁਰ, ਬਿਹਾਰ ਸ਼ਰੀਫ ਤੇ ਪਟਨਾ ਨੂੰ ਚਲੀ ਜਾਂਦੀ ਹੈ, ਹਾਈ ਨੈਸ਼ਨਲ ਹਾਈਵੇ ਨੰਬਰ ਵੀਹ। ਇੱਧਰ ਨੂੰ ਆਪਾਂ ਜਾਵਾਂਗੇ ਰਜੌਲੀ, ਰਜੌਲੀ ਤੋਂ ਝਾਰਖੰਡ ਦਾ ਬਾਰਡਰ ਕੋਡਰਮਾ, ਤੇ ਹੁਣ ਆਪਾਂ ਇਹਨੂੰ ਕ੍ਰਾਸ ਕਰਕੇ ਝਾਰਖੰਡ ਵਿੱਚ ਦਾਖਲ ਹੋਵਾਂਗੇ। ਇਸ ਨੈਸ਼ਨਲ ਹਾਈਵੇ ਵੀਹ ਤੇ ਸਫ਼ਰ ਕਰਾਂਗੇ।
ਆਪਾਂ ਮੇਘਾਤਰੀ ਨਾਂ ਦੀ ਜਗ੍ਹਾ ਤੇ ਖੜੇ ਹਾਂ, ਰਜੌਲੀ ਲੰਘ ਕੇ ਤੇ ਕੋਡਰਮਾ ਤੋਂ ਪਹਿਲਾਂ। ਚਲੋ, ਤੇ ਇਹ ਜਗ੍ਹਾ ਜਿਹੜੀ ਹੈਗੀ ਹੈ ਝਾਰਖੰਡ ਦੇ ਵਿੱਚ ਆਉਂਦੀ ਹੈ। ਸਾਹਮਣੇ ਝਾਰਖੰਡ ਦਾ ਜਿਹੜਾ ਸਰਕਾਰ ਹੈ ਉਹ ਸਵਾਗਤ ਕਰਦੀ ਹੈ ਆਪਣਾ। ਤੇ ਇਹ ਏਰੀਆ ਜਿਹੜਾ ਹੈਗਾ ਬਿਹਾਰ ਦੇ ਵਿੱਚੋਂ ਅੱਡ ਕੱਢਿਆ ਗਿਆ ਸੀ, ਝਾਰਖੰਡ ਦਾ ਰਾਜ ਜਿਹੜਾ ਸੀਗਾ। ਮੱਧ ਪ੍ਰਦੇਸ਼ ਚੋਂ ਛੱਤੀਸਗੜ੍ਹ ਤੇ ਬਿਹਾਰ ਚੋਂ ਝਾਰਖੰਡ ਅਲੱਗ ਕੀਤਾ ਗਿਆ ਸੀਗਾ। ਇਹ ਪਹਾੜੀਆਂ ਤੇ ਗਾਂਹ ਇੱਧਰਲੀਆਂ ਛੱਤੀਸਗੜ੍ਹ ਵਾਲੀਆਂ ਪਹਾੜੀਆਂ, ਇਹ ਮਾਓਵਾਦੀ ਜਿਹੜੇ ਸੀਗੇ ਉਹਨਾਂ ਦਾ ਗੜ੍ਹ ਰਹਿ ਚੁੱਕੀਆਂ ਤੇ ਹੁਣ ਵੀ ਕਿਤੇ ਕਿਤੇ ਐਕਟਿਵ ਹੁੰਦੇ ਆ ਉਹ ਪੱਛਮੀ ਬੰਗਾਲ ਦੇ ਨਾਲ ਨਾਲ ਜਾ ਕੇ। ਸੋ ਹੁਣ ਆਪਾਂ ਝਾਰਖੰਡ ਕ੍ਰਾਸ ਕਰਾਂਗੇ, ਕੋਡਰਮਾ ਲੰਘਾਂਗੇ, ਕੋਡਰਮਾ ਤੋਂ ਗਾਂਹ ਧਨਬਾਦ ਪਹੁੰਚਾਂਗੇ ਤੇ ਧਨਬਾਦ ਤੋਂ ਗਾਂਹ ਵੈਸਟ ਬੰਗਾਲ ਦੇ ਵਿੱਚ ਦਾਖਲ ਹੋਵਾਂਗੇ। ਹਲਕੀਆਂ ਹਲਕੀਆਂ ਪਹਾੜੀਆਂ ਇਹ, ਜਿਵੇਂ ਤੁਸੀਂ ਪਠਾਨਕੋਟ ਤੋਂ ਜੰਮੂ ਵੱਲ ਜਾਂਦੇ ਹੋ ਤਾਂ ਉਦੋਂ ਆਉਂਦੀਆਂ ਜਿਹੜੀ ਨਿੱਕੀਆਂ ਨਿੱਕੀਆਂ ਹਲਕੀਆਂ ਪਹਾੜੀਆਂ, ਜਾਂ ਮੱਧ ਪ੍ਰਦੇਸ਼ ਨੂੰ ਕ੍ਰਾਸ ਕਰਕੇ ਤੁਸੀਂ ਜਦੋਂ ਹਜੂਰ ਸਾਹਿਬ ਜਾਂਦੇ ਹੋ ਉਦੋਂ ਆਉਂਦੀਆਂ, ਉਸ ਤਰ੍ਹਾਂ ਦੀ ਪਹਾੜੀਆਂ ਇਹ। ਪਿੱਛੇ ਰਹਿ ਗਿਆ ਆਪਣੇ ਬਿਹਾਰ। ਬਿਹਾਰ ਵਾਲੇ ਪਾਸਿਓਂ ਝਾਰਖੰਡ ਦਾ ਪਹਿਲਾ ਸ਼ਹਿਰ ਲੰਘ ਰਹੇ ਆਪਾਂ ਕੋਡਰਮਾ, ਤੇ ਕੋਡਰਮਾ ਦੇ ਨੈਸ਼ਨਲ ਹਾਈਵੇ ਵੀਹ ਤੇ ਆਪਾਂ ਜਾ ਰਹੇ ਹਾਂ ਬਰਹੀ ਵੱਲ ਨੂੰ। ਬਰਹੀ, ਬੱਬਾ ਰਾਰਾ ਹਾਹੇ ਨਵੇਰੀ ਬਰਹੀ। ਤੇ ਬਰਹੀ ਤੋਂ ਆਪਾਂ ਮੁੜ ਜਾਂਗੇ, ਰਾਂਚੀ ਵਾਲੀ ਸੜਕ ਛੱਡ ਦਿਆਂਗੇ, ਸਿੱਧੀ ਰਾਂਚੀ ਜਾਂਦੀ ਹੈ। ਉੱਥੋਂ ਮੁੜ ਜਾਂਗੇ ਆਪਾਂ ਜੀ ਖੱਬੇ ਹੱਥ ਧਨਬਾਦ ਨੂੰ। ਕਈ ਨਾਮ ਹੁੰਦੇ ਆ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਬੈਠੇ ਹੁੰਦੇ ਆ, ਜਾਂ ਤਾਂ ਤੁਸੀਂ ਫਿਲਮਾਂ 'ਚ ਸੁਣੇ ਹੁੰਦੇ ਆ ਤੇ ਜਾਂ ਕਿਤੋਂ ਸੁਣੇ ਹੁੰਦੇ ਆ। ਝੁਮਰੀ ਤਲਈਆ, ਇਹ ਨਾਮ ਮੇਰੇ ਕਿਤੇ ਨਾ ਕਿਤੇ ਬੈਠਾ ਸੀਗਾ ਤੇ ਮੈਂ ਮੈਪ 'ਤੇ ਦੇਖਿਆ ਸੀ ਵੀ ਰਾਹ 'ਚ ਪੈਂਦੀ ਹੈ। ਤੇ ਆਪਾਂ ਖੜ੍ਹੇ ਹਾਂ ਝੁਮਰੀ ਤਲਈਆ। ਝੁਮਰੀ ਤਲਈਆ ਮਸ਼ਹੂਰ ਹੋਈ ਹੈ ਜੀ ਉੱਨੀ ਸੌ ਪੰਜਾਹ 'ਚ, ਜਦੋਂ ਹਜੇ ਭਾਰਤ ਵਿੱਚ ਐਫ ਐਮ ਰੇਡੀਓ ਤੇ ਟੈਲੀਵਿਜ਼ਨ ਦੀ ਬਰੋਡਕਾਸਟਿੰਗ ਸ਼ੁਰੂ ਨਹੀਂ ਹੋਈ ਸੀਗੀ। ਸਿਲੋਨ ਸ਼੍ਰੀਲੰਕਾ ਦੀ ਬਰੋਡਕਾਸਟਿੰਗ ਤੇ ਵਿਵਿਧ ਭਾਰਤੀ ਦੋਨਾਂ ਦੀ ਬਰੋਡਕਾਸਟਿੰਗ ਹੁੰਦੀ ਸੀ। ਤੇ ਝੁਮਰੀ ਤਲਈਆ ਤੋਂ ਕਹਿੰਦੇ ਸਭ ਤੋਂ ਵੱਧ Song ਰਿਕੁਐਸਟਾਂ ਉਹਨਾਂ ਨੂੰ ਜਾਂਦੀਆਂ ਸੀਗੀਆਂ। ਤੇ ਸੂਰਯਵੰਸ਼ਮ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੂੰ ਜਿਹੜਾ ਬੱਸ ਕੰਡਕਟਰ ਹੈ ਉਹ ਝੁਮਰੀ ਤਲਈਆ ਟਿਕਟ ਦਿੰਦਾ ਹੈ। ਇੱਕ ਮੰਟੋ ਫਿਲਮ ਆਈ ਸੀ ਉੱਨੀ ਸੌ ਪਝੱਤਰ 'ਚ, ਉਹਦੇ 'ਚ ਗੀਤ ਸੀਗਾ ਮੈਂ ਝੁਮਰੀ ਤਲਈਆ ਸੇ ਆਇਆ ਹੂੰ। ਸੋ ਇਹ ਆ ਭਾਈ ਝੁਮਰੀ ਤਲਈਆ, ਤਲਈਆ ਤਲਾਅ ਤੇ ਝੁਮਰੀ ਜਗ੍ਹਾ ਦਾ ਨਾਂ ਝੁਮਰੀ ਤਲਈਆ, ਝਾਰਖੰਡ, ਪਹਿਲਾਂ ਬਿਹਾਰ ਦਾ ਹਿੱਸਾ ਸੀ ਇਹ।
ਝੁਮਰੀ ਤਲਈਆ ਨਾਂ ਦੀ ਜਗ੍ਹਾ ਲੰਘ ਕੇ ਇੱਕ ਇੱਥੇ ਝੀਲ ਬਣੀ ਹੋਈ ਹੈ, ਤਲਈਆ ਰਿਜ਼ਰਵੀਅਰ। ਪਹਾੜਾਂ ਦੇ ਵਿੱਚ ਜਿਹੜਾ ਪਾਣੀ ਥੱਲੇ ਹੁੰਦਾ ਆਉਂਦਾ, ਉਹਨੂੰ ਇੱਥੇ ਇਕੱਠਾ ਕੀਤਾ ਹੋਇਆ ਇਹਨਾਂ ਨੇ। ਬਹੁਤ ਵੱਡੀ ਝੀਲ ਬਣਾਈ ਵੀ ਹੈ, ਉਹ ਉੱਧਰ ਤੱਕ ਲੱਗ ਜਾਂਦੀ ਹੈ ਇਹ। ਤੇ ਇੱਥੋਂ ਜਲਦੀ ਜਲਦੀ ਤੇ ਇਹਦੇ ਉੱਤੋਂ ਦੀ ਆਪਾਂ ਪੁਲ ਰਾਹੀਂ ਪਾਰ ਕਰ ਰਹੇ ਹਾਂ, ਉਹ ਪਰਲੇ ਪਾਸੇ ਲੱਗ ਜਾਂਦੀ ਹੈ ਪਰੇ ਤੱਕ। ਇਹ ਤੋਂ ਬਰਹਾਈ ਰਹਿ ਗਿਆ ਜਿਹੜਾ ਉਹ ਪੰਜ ਕਿਲੋਮੀਟਰ, ਤੇ ਬਰਹਾਈ ਤੋਂ ਆਪਾਂ ਇੱਧਰਲੇ ਪਾਸੇ ਕਲਕੱਤਾ ਵੱਲ ਨੂੰ ਹੋ ਜਾਂਗੇ, ਪੂਰਬ ਵਾਲੇ ਪਾਸੇ ਨੂੰ। ਸਾਹਮਣੇ ਦੱਖਣ ਵਾਲੇ ਪਾਸੇ ਜਿਹੜਾ ਹੈਗਾ ਉਹ ਰਾਂਚੀ ਹੈ। ਪੱਚੀ ਤੀਹ ਕਿਲੋਮੀਟਰ ਲੰਮੇ ਮੀਂਹ ਨਾਲ ਇੱਕ ਝੁੱਟ ਲਾ ਕੇ ਤੇ ਮੈਂ ਪਹੁੰਚਿਆ ਹੈਗਾ ਬਰਗੋਦਾ। ਬਰਗੋਦਾ ਦੇ ਵਿੱਚ ਆਹ ਖੇਤ ਮੈਨੂੰ ਬਹੁਤ ਸੋਹਣੇ ਲੱਗੇ, ਨਿੱਕੇ ਨਿੱਕੇ ਆਕਾਰ ਦੇ ਖੇਤ ਹੈ ਤੇ ਝੋਨਾ ਹਜੇ ਇਹਨਾਂ ਦਾ ਪੱਕਿਆ ਨਹੀਂ, ਪੱਕਿਆ ਤਾਂ ਪਿਆ ਮਤਲਬ ਵੱਢਿਆ ਨਹੀਂ ਹਜੇ ਇਹਨਾਂ ਨੇ, ਤੇ ਹੁਣੇ ਵਾਢੀ ਸ਼ੁਰੂ ਕਰਨਗੇ ਇਹ ਤੋਂ ਬਾਅਦ, ਛੜ ਤੋਂ ਬਾਅਦ। ਤੇ ਧੰਨਵਾਦ ਤੇ ਧੰਨਵਾਦ ਤੋਂ ਬਾਅਦ ਪਾਨਾਗੜ੍ਹ ਰਹਿ ਗਿਆ ਜੀ ਇੱਕ ਸੌ ਚੁਰਾਨਵੇਂ ਕਿਲੋਮੀਟਰ, ਤੇ ਹਜੇ ਵਾਟ ਮੈਂ ਕੱਢਣੀ ਹੈ ਤੇ ਮੀਂਹ ਦੇ ਅਸਾਰ ਉਵੇਂ ਬਣੇ ਖੜੇ ਆ। ਮੀਂਹ ਬਹੁਤ ਮਤਲਬ ਹੁਣ ਅਗਲੇ ਦੋ ਤਿੰਨ ਦਿਨਾਂ 'ਚ ਆਪਾਂ ਨੂੰ ਦਿਖਾਈ ਦੇਊਗਾ, ਤੰਗ ਵੀ ਕਰੂਗਾ। ਚਲੋ ਕੋਈ ਨਹੀਂ, ਇਹ ਸਫ਼ਰ ਦੇ ਰੰਗ ਹੈ, ਇਹ ਸਫ਼ਰ ਦੇ ਰੰਗ ਆਪਾਂ ਹੀ ਨਾਲ ਹੰਢਾਵਾਂਗੇ। ਭਿੱਜ ਭੁੱਜ ਗਿਆ ਕਿਰਾ ਮੈਂ ਸਾਰਾ। ਇੱਥੇ ਮੈਂ ਇੱਕ ਚੀਜ਼ ਹੋਰ ਦੇਖੀ ਹੈ, ਆਹ ਜਿਹੜਾ ਓਵਰ ਬ੍ਰਿਜ ਬਣਾਇਆ ਹੋਇਆ ਇਹਨਾਂ ਨੇ ਸੜਕ ਦੇ ਉੱਤੇ, ਇਹਦੇ ਉੱਤੋਂ ਹੀ ਤੁਸੀਂ ਮੋਟਰਸਾਈਕਲ ਵੀ ਲਿਆ ਸਕਦੇ ਹੋ। ਮੋਟਰਸਾਈਕਲ ਤੇ ਪੈਦਲ ਵਾਲੇ ਸੜਕ ਪਾਰ ਕਰ ਸਕਦੇ ਆ, ਕਿਉਂਕਿ ਆਹ ਸੜਕ ਪਾਰ ਨੂੰ ਕੱਟ ਨਹੀਂ ਬਣੇ ਹੋਏ ਸ਼ਹਿਰਾਂ ਦੇ ਵਿੱਚ ਇਹਨਾਂ ਵਿੱਚ। ਉਹ ਇੱਕ ਮੋਟਰਸਾਈਕਲ ਵਾਲਾ ਵੀਰ ਖੜਾ ਹੈ, ਤੁਸੀਂ ਇੱਧਰੋਂ ਚੜਾਓ ਤੇ ਇੱਧਰ ਉਤਾਰ ਲਓ, ਮਤਲਬ ਪਰਲਾ ਪਾਸਿਓਂ ਪਰਲੇ ਪਾਸਿਓਂ ਜੇ ਤੁਸੀਂ ਸੜਕ ਪਾਰ ਕਰਨੀ ਹੈ ਤੁਹਾਨੂੰ ਕੱਟ ਨਹੀਂ ਮਿਲੂਗਾ। ਐਦਾਂ ਦੇ ਓਵਰ ਬ੍ਰਿਜ ਬਣਾਏ ਹੋਏ ਇਹਨਾਂ ਨੇ। ਚਲਾ ਤੇ ਘਰਾਲ। ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਤੇ ਹਜੇ ਵੀ ਇੱਧਰਲੇ ਪਾਸੇ ਬੱਦਲ ਖੜੇ ਆ। ਤੇ ਮੈਂ ਕਮਾਲ ਮੰਨ ਗਿਆ ਜਦੋਂ ਦਾ ਮੈਂ ਦੁਰਗਾਪੁਰ ਤੋਂ ਚੱਲਿਆ, ਫੈਕਟਰੀਆਂ, ਟਰੱਕ, ਆਹ ਵੱਡਾ ਹਾਈਵੇ, ਇਹ ਟੁੱਟਦਾ ਹੀ ਨਹੀਂ। ਮਤਲਬ ਇੱਕ ਵੀ ਮਤਲਬ ਥੋੜ੍ਹੀ ਜਿਹੀ ਵੀ ਇੰਨੀ ਥਾਂ ਨਹੀਂ ਆਉਂਦੀ ਵੀ ਜਿੱਥੇ ਤੁਹਾਨੂੰ ਐਂ ਲੱਗਦਾ ਵੀ ਯਾਰ ਆਬਾਦੀ ਖਤਮ ਹੋ ਗਈ ਜਾਂ ਆਹ ਫੈਕਟਰੀ ਵਗੈਰਾ ਨਹੀਂ ਆਈ। ਟਰੱਕ ਵੀ ਐਨ ਚੱਲਦੇ ਆ ਇੱਥੇ ਸ਼ੂਕ ਦੇ ਕਲਕੱਤੇ ਨੂੰ ਜਾਂਦੇ, ਇੰਡਸਟਰੀ ਇੰਡਸਟਰੀ ਹੈ। ਸ਼ਹਿਰ ਪਾਨਾਗੜ੍ਹ ਤੇ ਪਾਨਾਗੜ੍ਹ ਦੀ ਇੱਕ ਸਵੇਰ, ਤੇ ਸਵੇਰ ਸਾਰ ਹੀ ਜਿਹੜਾ ਹੈਗਾ ਟਰੱਕਾਂ ਦੇ ਵੱਡੇ ਵੱਡੇ ਜਿਹੜੇ ਪੁਰਜੇ ਆ ਉਹ ਮੇਰੇ ਮੱਥੇ ਲੱਗਦੇ ਆ। ਤੇ ਰਾਤ ਆਪਾਂ ਇੱਧਰਲੇ ਘਰੇ ਰਹੇ ਸੀ।
ਤੇ ਇਸ ਮਾਰਕੀਟ ਬਾਰੇ ਗੱਲ ਕਰਦੇ ਹਾਂ ਆਪਾਂ, ਚੱਲਦੇ ਹਾਂ ਅੱਗੇ, ਚੱਲ ਕੇ ਤੁਹਾਨੂੰ ਇੱਕ ਹੈਰਾਨੀ ਜਨਕ ਜਿਹੜੀ ਹੈਗੀ ਆ ਉਹ ਚੀਜ਼ ਦਿਖਾਉਂਦਾ। ਪਹਿਲਾਂ ਤੁਸੀਂ ਮਾਰਕੀਟ ਦੇਖ ਲਓ। ਇਹ ਸਾਰੀ ਮਾਰਕੀਟ ਜਿਹੜੀ ਹੈਗੀ ਚਾਰ ਪੰਜ ਸੌ ਦੁਕਾਨਾਂ ਦੀ ਪੁਰਾਣੀ ਮਾਰਕੀਟ ਆ ਪਾਨਾਗੜ੍ਹ ਦੀ। ਇੱਥੇ ਤੁਸੀਂ ਟਰੱਕ ਦੇ ਨਿੱਕੇ ਤੋਂ ਨਿੱਕੇ ਪੁਰਜੇ ਤੋਂ ਲੈ ਕੇ ਵੱਡੇ ਤੋਂ ਵੱਡੇ ਪੁਰਜੇ ਤੱਕ ਲੈ ਸਕਦੇ ਹੋ, ਡਿਸਪੋਜ਼ਲ ਜਿਹਨੂੰ ਕਹਿ ਦਿੰਦੇ ਆਪਾਂ। ਸਾਹਮਣੇ ਜਿਹੜਾ ਤੁਸੀਂ ਬੁੱਤ ਦੇਖ ਰਹੇ ਹੋ, ਇਹ ਹੈਗਾ ਜੀ ਸਰਦਾਰ ਦਇਆ ਸਿੰਘ ਹੇਅਰ। ਪਿੰਡ ਪਿਛਲਾ ਇਹਨਾਂ ਦਾ ਚੰਬਾ ਕਲਾਂ, ਡਿਸਟ੍ਰਿਕਟ ਤਰਨਤਾਰਨ। ਉੱਨੀ ਸੌ ਵੀਹ ਨੂੰ ਜਨਮੇ ਤੇ ਇਹਨਾਂ ਦਾ ਦੋ ਹਜ਼ਾਰ ਸੱਤ ਦੇ ਵਿੱਚ ਦੇਹਾਂਤ ਹੋਇਆ ਤੇ ਪਾਨਾਗੜ੍ਹ ਵਿਚਾ ਬਾਜ਼ਾਰ ਦੇ ਵਿਚਾਲੇ ਇਹਨਾਂ ਦਾ ਬੁੱਤ ਲੱਗਿਆ ਹੋਇਆ। ਐਸ ਬਾਜ਼ਾਰ ਦੇ ਵਿਚਾਲੇ ਪਾਨਾਗੜ੍ਹ ਟਰੱਕਾਂ ਵਾਲੇ ਬਾਈ ਜਾਣਦੇ ਆ ਵੀ ਕਿੰਨਾ ਕੁ ਮਸ਼ਹੂਰ ਰਿਹਾ ਪਾਨਾਗੜ੍ਹ ਵੈਸਟ ਬੰਗਾਲ ਦੇ ਵਿੱਚ। ਜੇ ਇਹਨਾਂ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਬਜ਼ੁਰਗ ਉੱਨੀ ਸੌ ਵੀਹ ਦੇ ਵਿੱਚ ਜਨਮ ਲੈਂਦੇ ਆ ਤੇ ਉੱਨੀ ਸੌ ਵੀਹ ਦੇ ਵਿੱਚ ਜਨਮ ਲੈ ਕੇ ਜਦੋਂ ਆਪਾਂ ਨੂੰ ਪਤਾ ਵੀ ਭਾਰਤ ਵੰਡ ਨਹੀਂ ਹੋਈ ਸੀਗੀ ਭਾਰਤ ਪਾਕਿਸਤਾਨ ਦੀ, ਅੰਗਰੇਜ਼ਾਂ ਦੇ ਅਧੀਨ ਸੀਗਾ ਤੇ ਪੰਜਾਬ ਜਿਹੜਾ ਸੀਗਾ ਹਜੇ ਜਿਹੜਾ ਆਪਣਾ ਆਜ਼ਾਦੀ ਦਾ ਸੰਘਰਸ਼ ਲੜ ਰਿਹਾ ਸੀ, ਸਾਰਾ ਦੇਸ਼ ਹੀ ਲੜ ਰਿਹਾ ਸੀ ਵੈਸੇ, ਤੇ ਪੰਜਾਬ ਦੀ ਜਿਹੜੀ ਖੇਤੀਬਾੜੀ ਵਗੈਰਾ ਸੀਗੀ ਉਹ ਇੰਨੀ ਵਿਕਸਿਤ ਨਹੀਂ ਸੀਗੀ। ਤਾਂ ਪੰਜਾਬ ਦੇ ਲੋਕ ਆ ਜਿਹੜੇ ਜਾਂ ਹੋਰ ਖਿੱਤਿਆਂ ਦੇ ਲੋਕ ਵੀ ਪਲਾਨ ਕੀਤੇ, ਪਰ ਪੰਜਾਬੀਆਂ ਨੇ ਪ੍ਰਵਾਸ ਸਭ ਤੋਂ ਵੱਧ ਕੀਤਾ। ਤਾਂ ਪੰਜਾਬੀ ਪ੍ਰਵਾਸ ਕਰਕੇ ਇੱਥੇ ਆਉਂਦੇ ਆ ਤੇ ਇਹ ਬਾਪੂ ਜੀ ਦਇਆ ਸਿੰਘ ਜੀ ਖਾਲੀ ਹੱਥ ਘਰੋਂ ਤੁਰਦੇ ਆ, ਇੱਥੇ ਆਉਂਦੇ ਆ, ਜੰਗਲ ਦੇ ਵਿੱਚ ਬੈਠਦੇ ਆ। ਇਸ ਜੰਗਲ ਦੇ ਵਿੱਚ ਬੈਠ ਕੇ ਹੌਲੀ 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 ਜਿਹੜਾ ਹੈਗਾ ਉਹ ਲੋਕਾਂ ਨੂੰ ਇੱਥੇ ਲਿਆ ਲਿਆ ਕੇ ਵਸਾਉਂਦੇ ਆ, ਲੋਕਾਂ ਨੂੰ ਦੁਕਾਨਾਂ ਬਣਾ ਬਣਾ ਦਿੰਦੇ ਆ। ਤੇ ਅੱਜ ਜਿਹੜਾ ਇਹ ਪੂਰਾ ਬਾਜ਼ਾਰ ਹੈ ਦਇਆ ਸਿੰਘ ਨਾਂ ਦੀ ਮਾਰਕੀਟ ਤੋਂ ਜਾਣਿਆ ਜਾਂਦਾ, ਦਇਆ ਸਿੰਘ ਮਾਰਕੀਟ ਤੋਂ ਜਾਣਿਆ ਜਾਂਦਾ। ਇੱਥੇ ਤੁਸੀਂ ਟਰੱਕ ਦੇ ਨਿੱਕੀ ਸੂਈ ਤੋਂ ਲੈ ਕੇ ਵੱਡੇ ਇੰਜਣ ਤੱਕ ਡਿਸਪੋਜ਼ਲ ਖਰੀਦ ਸਕਦੇ ਹੋ ਚਾਲੂ ਹਾਲਤ ਦੇ ਵਿੱਚ। ਸੋ ਇੱਥੇ ਮਿਲਦਾ ਸਾਰਾ ਕੁਛ। ਤੇ ਵੱਡੀ ਵੱਡੀ ਗੱਲ ਹੈ ਇਹ ਵੀ ਸਾਡੇ ਜਿਹੜੇ ਪੰਜਾਬੀ ਆ ਉਹ ਕਿਵੇਂ ਮਿਹਨਤਾਂ ਮੁਸ਼ੱਕਤਾਂ ਕਰਦੇ ਇੱਕ ਦੂਜੇ ਸੂਬੇ ਦੇ ਵਿੱਚ ਬੈਠੇ ਜਿਹੜਾ ਹੈਗਾ ਆਪਦਾ ਨਾਮ ਬਣਾਈ ਬੈਠੇ ਆ। ਪੱਛਮੀ ਬੰਗਾਲ ਦੇ ਵਿੱਚ ਮੈਂ ਹੈਰਾਨ ਹੋ ਗਿਆ ਜਦੋਂ ਮੈਂ ਆਇਆ। ਇਹਨਾਂ ਦਾ ਪੋਤਰਾ ਸਿਮਰਨਜੀਤ ਸਿੰਘ, ਉਹ ਮੇਰਾ ਸਟੂਡੈਂਟ ਰਿਹਾ ਬੜੂ ਸਾਹਿਬ, ਤੇ ਜਦੋਂ ਉਹਨੇ ਦੱਸਿਆ ਕਿ ਵੀ ਜੀ ਸਾਡਾ ਪੁਰਾਣਾ ਪਿੰਡ ਚੱਬਾ ਕਲਾਂ ਸੀਗਾ, ਚੰਬਾ ਕਲਾਂ ਤਰਨਤਾਰਨ ਦੇ ਵਿੱਚ, ਤੇ ਹੁਣ ਜਿਹੜਾ ਹੈਗਾ ਅਸੀਂ ਇੱਥੋਂ ਦੇ ਵਾਸੀ ਹਾਂ। ਇਹਨਾਂ ਦੇ ਪ- ਪਰਿਵਾਰ ਇੱਥੇ ਰਹਿੰਦਾ ਹੈਗਾ, ਤਿੰਨ ਪੁੱਤਰ ਉਹਨਾਂ ਦੇ ਦਇਆ ਸਿੰਘ ਦੇ, ਤੇ ਉਹਨਾਂ ਦਾ ਇੱਕ ਪੋਤਰਾ ਜਿਹੜਾ ਇਹ ਆ। ਤੇ ਬਾਕੀ ਇੱਥੇ ਸੌ ਘਰ ਜਿਹੜੇ ਹੈਗੇ ਆ ਉਹ ਸਿੱਖ ਆਬਾਦੀ ਦੇ ਹੈਗੇ ਆ। ਪੱਛਮੀ ਬੰਗਾਲ ਦੀ ਰਾਜਧਾਨੀ ਕਲਕੱਤਾ ਇੱਥੋਂ ਡੇਢ ਸੌ ਕਿਲੋਮੀਟਰ ਰਹਿ ਜਾਂਦੀ ਹੈ। ਸੋ ਤੁਸੀਂ ਸੋਚ ਕੇ ਦੇਖੋ ਵੀ ਉੱਨੀ ਸੌ ਵੀਹ ਦੇ ਜਨਮੇ, ਉੱਨੀ ਸੌ ਚਾਲੀ ਪੰਤਾਲੀ ਦੇ ਲਾਗੇ ਤਾਗੇ ਇੱਥੇ ਆਏ ਹੋਣਗੇ, ਤੇ ਜਦੋਂ ਆਜ਼ਾਦੀ ਹੁੰਦੀ ਹੈ, ਆਜ਼ਾਦੀ ਤੋਂ ਬਾਅਦ ਫਿਰ ਕਿਵੇਂ ਆਪਦੇ ਆਪ ਨੂੰ ਸਰਵਾਈਵ ਕਰਦੇ ਆ ਇੱਥੇ। ਹੋਰ ਕਿੰਨੀਆਂ ਗੱਲਾਂ ਬਾਤਾਂ ਹੋਈਆਂ, ਚੁਰਾਸੀ ਦਾ ਦੌਰ ਆਇਆ, ਉਹ ਸਾਰੀਆਂ ਗੱਲਾਂ ਬਾਤਾਂ 'ਚ ਇੱਥੇ ਆਪਦਾ ਜਿਹੜਾ ਹੈਗਾ ਦਬਦਬਾ ਬਣਾਉਣ ਵਾਲੀ ਬਾਪੂ ਦਇਆ ਸਿੰਘ ਪਿੱਛੇ ਉਹਨਾਂ ਦਾ ਬੁੱਤ ਲਾਇਆ। ਕਿਸੇ ਦੂ ਦੂਜੇ ਸੂਬੇ ਦੇ ਵਿੱਚ ਕਿਸੇ ਹੋਰ ਕੌਮ ਦੇ ਇਨਸਾਨ ਦਾ ਬੁੱਤ ਲੱਗ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇਹਨਾਂ ਲੋਕਾਂ ਨੇ ਇਹ ਇਹਨਾਂ ਨੂੰ ਰਿਸਪੈਕਟ, ਇੱਜ਼ਤ ਬਖਸ਼ੀ ਹੈ, ਕਿਉਂਕਿ ਜਿਹੜੀਆਂ ਇਹ ਦੁਕਾਨਾਂ ਹੈਗੀਆਂ ਸਾਰੀਆਂ, ਇਹ ਬਾਪੂ ਜੀ ਨੇ ਆਪਣੀ ਜ਼ਮੀਨ ਜਿਹੜੀ ਇੱਥੇ ਖਰੀਦੀ ਜਾਂ ਕਹਿ ਦਈਏ ਆਬਾਦ ਕੀਤੀ, ਉਹਦੇ ਵਿੱਚ ਕੱਟ ਕੱਟ ਕੇ ਹੌਲੀ ਹੌਲੀ ਇਹਨਾਂ ਨੂੰ ਬਿਠਾਇਆ।
ਤੇ ਹੁਣ ਇਹ ਤਿੰਨੇ ਜਿਹੜੇ ਉਹਨਾਂ ਦੇ ਪੁੱਤਰ ਹੈ ਉਹ ਸੰਭਾਲ ਰਹੇ ਨੇ। ਤੇ ਟਰੱਕਾਂ ਦੀਆਂ ਬਾਡੀਆਂ, ਟਰੱਕਾਂ ਦੇ ਇੰਜਣ, ਟਰੱਕਾਂ ਦੇ ਟਾਇਰ, ਇਹ ਸਾਰੇ ਤੁਹਾਨੂੰ ਇੱਥੇ ਮਿਲ ਸਕਦੇ ਆ। ਕਮਾਲ ਦੀ ਗੱਲ ਹੈ ਇਹ, ਇਹ ਮੇਰੇ ਵਾਸਤੇ ਪੂਰੀ ਅਣਕਿਆਸੀ ਹੋਈ ਗੱਲ ਸੀਗੀ। ਦੂਜੇ ਸੂਬੇ ਦੇ ਵਿੱਚ ਕਿਸੇ ਹੋਰ ਕੌਮ ਦੇ ਇਨਸਾਨ ਦਾ ਬੁੱਤ ਲੱਗ ਜਾਣਾ ਬਹੁਤ ਵੱਡੀ ਗੱਲ ਹੈ। ਇਹ ਸਰਦਾਰ ਦਇਆ ਸਿੰਘ ਦਾ ਜਿਹੜਾ ਹੈਗਾ ਘਰ ਹੈ ਜੀ। ਹੁਣ ਇਹਦੇ ਵਿੱਚ ਇਹਨਾਂ ਦੇ ਤਿੰਨ ਪੁੱਤਰ ਰਹਿ ਰਹੇ ਆ ਤੇ ਉਹਨਾਂ ਤਿੰਨਾਂ ਪੁੱਤਰਾਂ ਦੇ ਇੱਕ ਪੁੱਤਰ ਦੇ ਜਿਹੜੇ ਗਾਂਹ ਪੁੱਤਰ ਹੈ, ਯਾਨੀ ਕਿ ਦਇਆ ਸਿੰਘ ਦੇ ਪੋਤਰੇ, ਉਹ ਦਾਸ ਦੇ ਵਿਦਿਆਰਥੀ ਰਹੇ ਆ ਜੀ ਬੜੂ ਸਾਹਿਬ। ਤੇ ਇਹ ਉਹਨਾਂ ਦੀ ਰਿਹਾਇਸ਼ ਹੈ ਤੇ ਰਾਤ ਆਪਾਂ ਇੱਥੇ ਰਹੇ ਸੀਗੇ। ਉਹ ਸਾਹਮਣੇ ਬਾਪੂ ਦਇਆ ਸਿੰਘ ਦਾ ਬੁੱਤ ਲੱਗਿਆ ਹੋਇਆ ਤੇ ਉਸ ਤੋਂ ਇੱਧਰ ਨੂੰ ਜਾ ਕੇ ਉੱਧਰ ਸੜਕ ਚਲੀ ਜਾਂਦੀ ਹੈ। ਇਹ ਸੜਕ ਦੇ ਉਰਲੇ ਪਾਸੇ ਜਿੰਨੀਆਂ ਵੀ ਦੁਕਾਨਾਂ ਹੈਗੀਆਂ ਉਹ ਸਾਰੀਆਂ ਬਾਪੂ ਦਇਆ ਸਿੰਘ ਦੀ ਪੈਲੀ 'ਚ ਬਣੀਆਂ ਹੋਈਆਂ। ਤੇ ਆਹ ਉਹਨਾਂ ਦਾ ਘਰ ਹੈ ਜਿਹੜੀ ਛੱਤ 'ਤੇ ਮੈਂ ਖੜ੍ਹਾ ਹਾਂ। ਤੇ ਇੱਧਰ ਉਹਨਾਂ ਦੇ ਵੱਡੇ ਮੁੰਡੇ ਦਾ ਘਰ, ਇੱਧਰ ਛੋਟਿਆਂ ਦਾ, ਇੱਧਰ ਵਿਚਾਲੜਿਆਂ ਦਾ। ਤੇ ਇੱਧਰਲੇ ਪਾਸੇ ਉਹ ਜਿਹੜੀਆਂ ਕਰੇਨਾਂ ਖੜ੍ਹੀਆਂ ਸਾਹਮਣੇ, ਉਹ ਵੀ ਬਾਪੂ ਦਇਆ ਸਿੰਘ ਦੇ ਪੋਤਰੇ ਦੀਆਂ। ਸੋ ਉਹ ਉੱਥੋਂ ਤੱਕ ਚਲੀ ਜਾਂਦੀ ਹੈ। ਤੇ ਆਹ ਪੁਰਾਣੀ ਜੀਟੀ ਰੋਡ ਹੁੰਦੀ ਸੀਗੀ ਜਿਹੜੀ ਅੰਮ੍ਰਿਤਸਰ ਦਿੱਲੀ ਨੂੰ ਜੋੜਦੀ ਸੀਗੀ। ਇਸ ਪੁਰਾਣੀ ਸੜਕ 'ਤੇ ਜਿਹੜੀ ਹੈਗੀ ਆਵਾਜਾਈ ਉਦੋਂ ਵਗਦੀ ਸੀਗੀ। ਤੇ ਆਹ ਹੋਰ ਪੁਰਾਣੀਆਂ ਦੁਕਾਨਾਂ ਹੈਗੀਆਂ ਸਾਹਮਣੇ ਖਪਰੈਲ ਵਾਲੀਆਂ। ਸੋ ਲੰਮਾ ਚੌੜਾ ਜਿਹੜਾ ਸੀਗਾ ਬਾਪੂ ਦਾ ਜਿਹੜਾ ਸੀਗਾ ਕਹਿ ਲਈਏ ਇੱਕ ਰਿਹਾ ਹੈਗਾ ਇੱਥੇ ਘਰ ਬਾਰ ਬਾਪੂ ਦਾ। ਤੇ ਬਾਪੂ ਦੀਆਂ ਦੁਕਾਨਾਂ, ਪੈਲੀ, ਫਿਰ ਹੌਲੀ ਹੌਲੀ ਦੁਕਾਨਾਂ ਬਣੀਆਂ। ਪਹਿਲਾਂ ਖੇਤ ਹੋਣੇ ਆ, ਫਿਰ ਆਪ ਸ਼ੁਰੂ ਕੀਤੀ ਹੋਣੀ ਵਰਕਸ਼ਾਪ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਦੁਕਾਨਾਂ ਹੋਰ ਬਣੀਆਂ ਹੋਣੀਆਂ। ਇੱਧਰਲੇ ਪਾਸੇ ਪਿਛਲੇ ਪਾਸੇ ਉਹ ਜਿਹੜੀ ਤਕੋਨੀ ਤੁਹਾਨੂੰ ਦਿਖਦੀ ਆ, ਉਹ ਪਰਲੇ ਪਾਸੇ ਹੋਰ ਹੈ ਜਗ੍ਹਾ, ਇਹ ਇਹਨਾਂ ਦੀ ਜਗ੍ਹਾ ਸਾਰੀ। ਸੋ ਇੰਨੀ ਵੱਡੀ ਵੱਡੀ ਜਗ੍ਹਾ ਦੇ ਉੱਪਰ ਬਾਪੂ ਦਇਆ ਸਿੰਘ ਨੇ ਆਪਦਾ ਜਿਹੜਾ ਸਾਮਰਾਜ ਖੜ੍ਹਾ ਕੀਤਾ ਬਾਈ। ਤੇ ਅੱਜ ਵੀ ਜਿਹੜੇ ਇੱਥੇ ਬੈਠੇ ਆ ਇਹ ਪੱਛਮੀ ਬੰਗਾਲ ਦੇ ਵਿੱਚ ਪੰਜਾਬੀ ਭਾਈਚਾਰਾ। ਤੇ ਹੁਣ ਫਰੇਮ ਦੇ ਨਾਲ ਜਿਹੜਾ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹ ਨੌਜਵਾਨ ਹੈ ਭਾਈ ਦਇਆ ਸਿੰਘ ਦਾ ਪੋਤਰਾ ਸਿਮਰਨਜੀਤ ਸਿੰਘ। ਤੇ ਮੇਰਾ ਭਾਈ ਇਹ ਚੇਲਾ ਰਿਹਾ, ਸਟੂਡੈਂਟ ਰਿਹਾ। ਤੇ ਸੋਸ਼ਲ ਮੀਡੀਆ ਨੇ ਸਾਨੂੰ ਦੁਬਾਰਾ ਫੇਰ ਮਿਲਾਤਾ। ਜਦੋਂ ਦਾ ਮੈਂ ਚੱਲਿਆ ਉਦੋਂ ਮੈਨੂੰ ਮੈਸੇਜ ਆ ਗਿਆ ਸੀਗਾ ਸਿਮਰਨਜੀਤ ਦਾ ਵੀ ਸਰ ਮੈਂ ਪੱਛਮੀ ਬੰਗਾਲ 'ਚ ਹੀ ਰਹਿੰਦਾ। ਤੇ ਸਬੱਬ ਦੇਖੋ ਵੀ ਐਡਾ ਸੋਹਣਾ ਬਣਿਆ, ਜਿਹੜੀ ਜਗ੍ਹਾ ਤੇ ਰਹਿੰਦੇ ਆ ਉਸ ਜਗ੍ਹਾ ਦੇ ਕੋਲ ਹੀ ਭਗਤ ਜੈਦੇਵ ਜੀ ਦਾ ਮੰਦਿਰ ਹੈ ਤੇ ਭਗਤ ਜੈਦੇਵ ਜੀ ਜੈਦੇਵ ਜੀ ਦੇ ਨਾਮ ਤੇ ਬਣਿਆ ਹੋਇਆ ਗੁਰੂ ਘਰ ਹੈ। ਸੋ ਸਿਮਰਨਜੀਤ ਮੈਨੂੰ ਉੱਥੇ ਲੈ ਕੇ ਆਇਆ। ਸੋ ਧੰਨਵਾਦ ਭਾਈ ਸਿਮਰਨਜੀਤ ਤੇਰਾ। ਤੇ ਮਿਹਣੇ ਮੈਨੂੰ ਇੱਕ ਦੋ ਮਾਰਤੇ ਇਹਨੇ ਜਿਹੜੇ ਕਹਿੰਦੇ ਸਰ ਤੁਸੀਂ ਚੰਡਦੇ ਬਹੁਤ ਸੀ ਸਾਨੂੰ ਜਿਹੜਾ ਹੈਗਾ, ਠੀਕ ਹੈ। ਤੇ ਆਪਾਂ ਹੁਣ ਦਰਸ਼ਨ ਕਰਦੇ ਪਹਿਲਾਂ ਗੁਰੂ ਘਰ ਦੇ, ਫਿਰ ਆਪਾਂ ਅੱਗੇ ਚੱਲਾਂਗੇ ਭਗਤ ਜੈਦੇਵ ਜੀ ਦੇ ਮੰਦਿਰ ਤੇ।
ਤੇ ਜਿਹੜਾ ਇਹ ਦਰਬਾਰ ਸਾਹਿਬ ਹੈ ਭਗਤ ਜੈ ਜੀ ਜੈਦੇਵ ਦੀ ਯਾਦ ਵਿੱਚ ਬਣਿਆ ਹੋਇਆ, ਇਹਦੀ ਸੇਵਾ ਸਰਹਾਲੀ ਵਾਲੇ ਬਾਬਾ ਜੀ ਕਰਵਾ ਰਹੇ ਆ। ਤੇ ਦਰਬਾਰ ਸਾਹਿਬ ਤਿਆਰ ਆ ਬਣ ਕੇ, ਪਰ ਹਜੇ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ, ਕਿਉਂਕਿ ਸੇਵਾਦਾਰਾਂ ਦਾ ਜਿਹੜਾ ਕਮਰਾ ਉਹ ਰਿਹਾਇਸ਼ ਤਿਆਰ ਹੋਈ ਜਾਂਦੀ ਹੈ। ਸੋ ਭਾਈ ਜਿੰਨੇ ਵੀ ਭਗਤ ਹੋਏ ਨੇ ਉਹਨਾਂ ਦੀ ਬਾਣੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਰਜ ਕੀਤੀ ਤੇ ਸਾਡੇ ਸਿੱਖਾਂ ਲਈ ਵੀ ਉਹ ਜਿਹੜੇ ਭਗਤ ਹੈ ਪੂਜਨੀਕ ਨੇ। ਤੇ ਭਗਤ ਜੈਦੇਵ ਜੀ ਦੇ ਰਾਗ ਗੁਜਰੀ ਤੇ ਰਾਗ ਮਾਰੂ ਦੇ ਵਿੱਚ ਦੋ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦਰਜ, ਤੇ ਇਹ ਸਭ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਤੁਹਾਨੂੰ। ਇਸ ਗੁਰੂ ਘਰ ਦੇ ਬੋਰਡ ਉੱਤੇ ਇਤਿਹਾਸ ਲਿਖਿਆ ਹੋਇਆ ਭਗਤ ਜੈਦੇਵ ਜੀ ਦਾ। ਭਗਤ ਜੈਦੇਵ ਜੀ ਪੱਛਮੀ ਬੰਗਾਲ ਦੇ ਕੇਂਦਲੀ ਗ੍ਰਾਮ ਕੇਂਡਲੂ ਕੇਂਡਲੀ ਪਿੰਡ ਤੋਂ ਅੱਗੇ ਆ ਜਾਂਦਾ, ਉੱਥੇ ਬ੍ਰਾਹਮਣ ਪਰਿਵਾਰ 'ਚ ਪੈਦਾ ਹੋਏ। ਪਿਤਾ ਦਾ ਨਾਮ ਭੋਜਦੇਵ, ਮਾਤਾ ਨਾਮ ਰਮਾ ਦੇਵੀ ਤੇ ਸੰਸਕ੍ਰਿਤ ਦੇ ਮਹਾਕਵੀ ਹੋਏ ਆ। ਪ੍ਰਸਿੱਧ ਗੀਤ ਗੋਬਿੰਦ ਤੇ ਰਤੀ ਮੰਜਰੀ ਉਹਨਾਂ ਦੇ ਗ੍ਰੰਥ ਸੀਗੇ ਤੇ ਰਾਜਾ ਲਛਮਣ ਸੇਨ ਦੇ ਉਹ ਪੰਜ ਰਤਨਾਂ ਚੋਂ ਇੱਕ ਰਤਨ ਸੀਗੇ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੋ ਸ਼ਬਦ ਉਹਨਾਂ ਦੇ ਪੰਜ ਸੌ ਛੱਬੀ ਅੰਗ ਤੇ ਤੇ ਦੂਜਾ ਜਿਹੜਾ ਸ਼ਬਦ ਆ ਉਹ ਗਿਆਰਾਂ ਸੌ ਛੇ ਅੰਗ ਤੇ ਦਰਜ ਹੈ। ਸੋ ਇਹ ਗੁਰੂ ਘਰ ਦੀ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਦੀ ਜਿਹੜੀ ਸੰਪਰਦਾਇ ਸਰਹਾਲੀ ਵਾਲੀ, ਉਹਨਾਂ ਦੇ ਤੀਜੇ ਜਾਨਸ਼ੀਨ ਸੰਤ ਬਾਬਾ ਸੁੱਖਾ ਸਿੰਘ ਜੀ ਕਰਵਾ ਰਹੇ ਆ ਤੇ ਸੰਤ ਬਾਬਾ ਹਾਕਮ ਸਿੰਘ ਜੀ। ਸੋ ਇਹ ਗੁਰੂ ਘਰ ਦੀ ਜ਼ਮੀਨ ਕੇਂਦੁਲੀ ਗ੍ਰਾਮ ਤੋਂ ਤਿੰਨ ਚਾਰ ਕਿਲੋਮੀਟਰ ਲੈ ਕੇ ਇੱਥੇ ਗੁਰੂ ਗੁਰੂ ਘਰ ਦੀ ਸੇਵਾ ਕਰਵਾਈ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੁਰੂ ਘਰ ਜਿਹੜਾ ਹੈਗਾ ਸੰਗਤਾਂ ਲਈ ਦਰਸ਼ਨ ਕਰਨ ਵਾਸਤੇ ਤਿਆਰ ਹੈ। ਸਾਹਮਣੇ ਬੋਰਡ ਤੇ ਲਿਖਿਆ ਹੋਇਆ ਜੋਇਦੇਵ, ਜੋਇਦੇਵ ਫੈਰੀ ਘਾਟ ਤੇ ਜੋਇਦੇਵ ਮੰਦਿਰ। ਹੁਣ ਆਪਾਂ ਭਗਤ ਜੈਦੇਵ ਜੀ ਦੇ ਮੰਦਿਰ ਵੱਲ ਨੂੰ ਚੱਲੇ ਹਾਂ ਤੇ ਇਹੀ ਸੜਕ ਆਪਾਂ ਨੂੰ ਅੱਗੇ ਦੁਰਗਾਪੁਰ ਲੈ ਜਾਊਗੀ ਤੇ ਦੁਰਗਾਪੁਰ ਤੋਂ ਆਪਾਂ ਅੱਗੇ ਚੱਲਾਂਗੇ ਚੰਦਰਕੋਨੀ, ਪਹਿਲੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ। ਚਲੋ ਮਹਾਰਾਜ। ਤੇ ਆਪਣੇ ਸਾਹਮਣੇ ਦਿਖਾਈ ਦੇ ਰਿਹਾ ਕੇਂਡੁਲੀ ਦੇ ਵਿੱਚ ਜੋਇਦੇਵ ਜੀ ਦਾ ਮੰਦਿਰ, ਬਾਬਾ ਜੈਦੇਵ ਜੀ ਦੀ ਯਾਦ 'ਚ ਬਣਿਆ ਹੋਇਆ ਮੰਦਿਰ। ਕਿਆ ਬਾਤ ਹੈ ਯਾਰ, ਬਹੁਤ ਪੁਰਾਤਨ ਮੰਦਿਰ ਹੈ ਇਹ। ਵੇਖਦੇ ਹਾਂ ਇਹਨੂੰ ਨੇੜੇ ਚੱਲ ਕੇ ਆਪਾਂ। ਠੀਕ ਹੈ।
ਇਹਨਾਂ ਨੂੰ ਸਨਮਾਨ ਵੀ ਕੀਤਾ ਉੱਥੇ। ਸਨਮਾਨ
ਜੈ ਸਿੰਘ, ਜੈ ਸਿੰਘ, ਜੈ ਸਿੰਘ, ਉਹ ਆਦਮੀ ਹੈ ਨਾ ਜੈ ਸਿੰਘ।
ਆਪਣੇ ਪਿੱਛੇ ਹੈ ਜੀ ਭਗਤ ਜੈਦੇਵ ਜੀ ਦਾ ਜਨਮ ਸਥਾਨ, ਤੇ ਜਨਮ ਸਥਾਨ ਦੇ ਉੱਪਰ ਬਣਿਆ ਹੋਇਆ ਇੱਕ ਕ੍ਰਿਸ਼ਨ ਮੰਦਿਰ, ਕਿਉਂਕਿ ਭਗਤ ਜੈਦੇਵ ਜੀ ਬ੍ਰਾਹਮਣ ਪਰਿਵਾਰ 'ਚ ਪੈਦਾ ਹੋਏ ਸੀ ਤੇ ਵੈਸ਼ਨਵ ਮਤ ਨਾਲ ਸੰਬੰਧ ਰੱਖਦੇ ਸੀਗੇ। ਕ੍ਰਿਸ਼ਨ ਜੀ ਦੇ ਵੱਡੇ ਪੁਜਾਰੀ ਸੀ। ਗੀਤ ਗੋਬਿੰਦ ਜਿਹੜੀ ਹੈਗੀ ਆ, ਕਿਹਾ ਜਾਂਦਾ ਉਹਨਾਂ ਦੀ ਰਚਨਾ ਹੈ। ਤੇ ਜਿਹੜੇ ਪੰਡਤ ਜੀ ਆ, ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਭਾਈ ਜਿਹੜੀ ਗੀਤ ਗੋਬਿੰਦ ਜੋ ਲਿਖਣ ਲੱਗੇ ਸੀਗੇ ਤਾਂ ਰਾਧਾ ਜੀ ਨੇ ਉਹਨਾਂ ਦੇ ਸਿਰ ਤੇ ਪੈਰ ਰੱਖਤੇ ਸੀ ਤੇ ਉਹ ਭੁੱਲ ਗਏ ਸੀ, ਤੇ ਜਿਹੜੀਆਂ ਗੀਤ ਗੋਬਿੰਦ ਦੀਆਂ ਅਖੀਰਲੀਆਂ ਲਾਈਨਾਂ ਉਹ ਕ੍ਰਿਸ਼ਨ ਜੀ ਖੁਦ ਪੂਰੀਆਂ ਕਰਕੇ ਗਏ ਸੀਗੇ। ਤੇ ਇੱਥੇ ਇੱਕ ਨਦੀ ਵਹਿੰਦੀ ਹੈ ਨਾਲ, ਉਹਨੂੰ ਜੈਦੇਵ ਨਦੀ ਕਿਹਾ ਜਾਂਦਾ। ਉਹ ਗੰਗਾ ਦਾ ਹੀ ਇੱਕ ਧਾਰਾ ਹੈਗੀ ਹੈ, ਤੇ ਉਹ ਗੰਗਾ ਜਿਹੜੀ ਹੈਗੀ ਹੈ, ਮਕਰ ਸੰਕ੍ਰਾਂਤੀ ਜਦੋਂ ਮੇਲਾ ਲੱਗਦਾ ਜੈਦੇਵ ਮੇਲਾ, ਤਾਂ ਉਹ ਧਾਰ ਪੁੱਠੀ ਵਹਿੰਦੀ ਹੈ ਉਹਦੀ। ਤੇ ਧਾਰ ਪੁੱਠੀ ਵਹਿਣ ਦੀ ਵੀ ਇੱਕ ਸਾਖੀ ਹੈ ਇਹਨਾਂ ਦੀ ਵੀ ਭਾਈ ਗੰਗਾ ਖੁਦ ਜਿਹੜੇ ਹੈਗੇ ਕ੍ਰਿਸ਼ਨ ਜੀ ਦੀ ਦਰਸ਼ਨ ਕਰਨ, ਜੈਦੇਵ ਜੀ ਦੇ ਦਰਸ਼ਨ ਕਰਨ ਇੱਥੇ ਆਉਂਦੀ ਹੈ ਵਾਪਸ। ਤੇ ਪਰ ਇਹਦੀ ਜਿਹੜੀ ਇਮਾਰਤ ਕਲਾ ਹੈਗੀ ਆ, ਉਹ ਕਮਾਲ ਦੀ ਹੈ। ਸੋਲ੍ਹਵੀਂ ਸਦੀ ਦੇ ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਸੋਲਾਂ ਸੌ ਕੁਛ ਈਸਵੀ ਦੇ ਵਿੱਚ ਜਿਹੜਾ ਬੀਰਭੂਮ ਦਾ ਰਾਜਾ ਸੀਗਾ, ਉਹਨੇ ਇਸ ਮੰਦਿਰ ਦੀ ਰਚਨਾ ਕਰਵਾਈ ਸੀਗੀ ਤੇ ਉਵੇਂ ਰੱਖੀ ਬੈਠੇ ਆ ਇਹ ਪੁਰਾਤਨ ਇੱਟ ਵਾਲਾ, ਤੇ ਉੱਤੇ ਮੂਰਤੀਆਂ ਦੀ ਨਕਾਸ਼ੀ ਹੋਈ ਵੀ ਹੈ। ਬਹੁਤ ਸੁੰਦਰ ਹੈ, ਦੇਖਣ ਵਾਲਾ ਇਹ ਮੰਦਿਰ। ਬਹੁਤ ਮਤਲਬ ਇੰਨਾ ਰਮਣੀਕ ਤੇ ਇੰਨਾ ਸੋਹਣਾ ਹੈ, ਮੈਂ ਮੰਦਿਰ ਨਹੀਂ ਵੇਖਿਆ ਇਹ।
তোমাকে यहाँ पर आता नहीं, अब नीचे मकर संक्रांति दिन का जाना के लिए।
अभी भी आता है।
ਹੂੰ ਮਕਰ ਮਕਰ ਸੰਕ੍ਰਾਂਤੀ।
हाँ, अभी आया आया मकर संक्रांति।
मतलब गंगा नदी अभी भी यहाँ आता है।
हाँ हाँ, तो वो भी आया था, क्या है वो जो जवा फूल है, वो जवा फूल में आया था।
जवा फूल में।
हाँ, एक एक देवता एक एक फूल लगे।
हाँ हाँ।
যেমন বিষ্ণুর লাগে তুলসী পাতা সাদা ফুল,
और जैसे विष्णु के लिए तुलसी का पत्ता और सफेद फूल है।
সাদা তুলসী পাতা সাদা ফুল। हाँ, और काली का लग रहा हो बेलपाता जवा फूल,
ਬੇਲਪੱਤਰ।
बेल पत्ता और जवा फूल काली माँ के लिए, माँ दुर्गा के लिए।
काली काली मुनसा दुर्गा। हाँ, और सूर्यदेव का लगा हो जवा फूल, सूर्यदेव जवा फूल।
सूर्य देव के लिए जवा फूल,
गंगा देवी का है जवा फूल, गंगा देवी का।
जवा फूल गंगा देवी का।
ये पांचटा फूल दे दिए वो अनिश्चित একটা জবা ফুল দিয়ে देगा सब ठीक हुआ। तो সেই मकर संक्रांति दिन का माँ गंगा आया था कदम खूनी घाट में, तो स्पर्श করে স্পর্শ করে छोड़ दिए, উনি আবার ওখানে चल जाना है।
अच्छा, और फिर चला जाता है।
चल।
इसलिए जब मकर संक्रांति होता है तो पानी उल्टा बहता है।
এইবারে বলে এইবারে গঙ্গা দেবী যখন দর্শন পানে ভগত জয়দেবজি ছোট্ট করে একটা মেলা উনি বাসিয়ে গেলেন, मेला, जयदेव मेला।
हाँ, एक छोटा मेला। हाँ,
ये गांव का नाम है केंदुली गांव।
केंदुली गांव।
हाँ, जो जयदेव जन्म हुआ था तो जयदेव केंदुली,
तो उनका नाम से अब ये गांव पड़ गया।
এটা गाँव का पड़ता है কেন্দুলি গ্রাম।
हाँ, केंदुली ग्राम हम देखा बड़ा गुरुद्वारा में भी।
কেন্দুলি গ্রাম। হ্যাঁ, তো যখন ইয়ে হলো তো জয়দেব কেন্দুলি, তারপরে ও জয়দেব একটা ছোট্ট করে মেলা বসিয়ে গেলেন সংক্রান্তি পয়লা দোসরা জানুয়ারি চোদ্দো পনেরো পনেরো ষোলো, হ্যাঁ ও দু চার লাখ লোক।
यहाँ आदमी लोग आता है स्नान करने, दो चार लाख लोग आता है। और वो पानी बोलता है कि उल्टा बहता है उसका।
হ্যাঁ ওটা কিন্তু এই গাল মেয়ে দেখা এখানে নম্বর নম্বর হয় এখনই নম্বর হবে।
ਇਹ ਮੰਦਿਰ ਦਾ ਗਰਭ ਗ੍ਰਹਿ ਹੈ ਭਾਈ, ਤੇ ਗਰਭ ਗ੍ਰਹਿ ਦੇ ਵਿੱਚ ਭਗਤ ਜੈਦੇਵ ਜੀ, ਕ੍ਰਿਸ਼ਨ ਜੀ, ਰਾਧਾ ਜੀ ਤੇ ਭਗਤ ਜੈਦੇਵ ਜੀ ਦੇ ਘਰੋਂ ਧਰਮ ਪਤਨੀ ਉਹਨਾਂ ਦੀ, ਤੇ ਸਿੱਖ ਸੰਗਤਾਂ ਵੱਲੋਂ ਭਗਤ ਜੈਦੇਵ ਜੀ ਦੇ ਗੁਰਬਾਣੀ ਦੇ ਜਿਹੜੇ ਸ਼ਬਦ ਨੇ ਉਹ ਇੱਥੇ ਚੜ੍ਹਾਏ ਗਏ ਨੇ, ਤੇ ਪੰਡਿਤ ਦੇ ਜਿਹੜੇ ਕਰਤਾ ਧਰਤਾ ਨੇ, ਪੁਜਾਰੀ ਨੇ, ਉਹਨਾਂ ਨੇ ਉਹਨੂੰ ਸਾਂਭ ਕੇ ਰੱਖਿਆ ਹੋਇਆ। ਤੇ ਇਹ ਭਾਈ ਗੁੜ ਦੇ ਪਤਾਸੇ ਦਿੰਦੇ ਆ ਲੰਗਰ ਪ੍ਰਸ਼ਾਦ 'ਚ।
বিজনেস কখন কখন হয় কখনো মাঘ মাস।
ਤੇ ਇੱਥੋਂ ਦੇ ਜਿਹੜੇ ਪੁਜਾਰੀ ਜੀ ਨੇ, ਆਚਾਰਿਆ, ਮੈਂ ਉਹਨਾਂ ਨੂੰ ਨਾਮ ਪਤਾ ਲਿਖ ਕੇ ਦਿੱਤਾ ਆਪਦਾ, ਹੁਣ ਉਹ ਬੰਗਲਾ ਦੇ ਵਿੱਚ ਮੇਰਾ ਨਾਮ ਲਿਖੀ ਜਾਂਦੇ ਆ।
শিবাই সিং।
ਇਹ ਹੈ ਦਿਖਾਣਾ ਇੱਕ ਮਿੰਟ, ਇਹ ਇਹ ਲਿਖਾ ਆਪਨੇ ਨਾ, ਬੰਗਲਾ में लिखा है, क्या बात,
হ্যাঁ, শিবরাজ সিং, এই তো ঠিক আছে, শিবরাজ
बंगला बंगला।
ਠੀਕ ਹੈ।
সিং।
ਉਧਰ ਪਿੰਡ ਰਹਿ ਗਿਆ ਜੀ, ਤੇ ਆਹ ਉਹ ਗੰਗਾ ਦੀ ਧਾਰ ਹੈ ਜਿਹਦੇ ਬਾਰੇ ਉਹ ਗੱਲ ਕਰਦੇ ਆ ਵੀ ਇਹ ਮਕਰ ਸੰਕ੍ਰਾਂਤੀ ਵਾਲੇ ਦਿਨ ਪੁੱਠੀ ਵਹਿੰਦੀ ਹੈ, ਤੇ ਇੰਨੀ ਕੁ ਧਾਰ ਹੈ, ਇਹ ਅੱਗੇ ਜਾ ਕੇ ਗੰਗਾ 'ਚ ਰਲ ਜਾਂਦੀ ਹੈ ਤੇ ਗੰਗਾ ਅੱਗੇ ਜਾ ਕੇ ਬੰਗਾਲ ਦੀ ਖਾੜੀ 'ਚ ਰਲ ਜਾਂਦੀ ਹੈ, ਜਿੱਧਰ ਨੂੰ ਆਪਾਂ ਜਾਣਾ ਹੈਗਾ। ਤੇ ਹੁਣ ਆਪਾਂ ਚੱਲੇ ਹਾਂ ਇੱਥੋਂ ਦੁਰਗਾਪੁਰ, ਤੇ ਦੁਰਗਾਪੁਰ ਤੋਂ ਅੱਗੇ ਚੰਦਰਕੋਨੀ। ਚਲੋ ਸਰ। ਬੇਈਮਾਨ ਬਾਰਿਸ਼ ਤੇ ਬੇਈਮਾਨ ਮੌਸਮ, ਕੋਈ ਪਤਾ ਨਹੀਂ ਕਿੱਥੇ ਸ਼ੁਰੂ ਹੋ ਜਾਂਦੀ ਤੇ ਕਿੱਥੇ ਖਤਮ ਹੋ ਜਾਂਦੀ ਹੈ। ਸਾਉਣ ਭਾਦੋਂ ਵਾਲਾ ਕੰਮ ਹੈ, ਵੱਟ ਨਾਲ ਵੱਟ ਛੱਡੀ ਜਾਂਦਾ। ਚੰਦਰਕੋਨੇ ਦੇ ਰਾਹ ਨੂੰ ਚੱਲੇ ਆ ਤੇ ਆਹਾ ਇਕਾਸੀ ਕਿਲੋਮੀਟਰ ਹੈਗਾ ਇੱਥੋਂ। ਆਪਾਂ ਚੰਦਰਕੋਨਾ ਟਾਊਨ ਪਹੁੰਚ ਗਏ ਤੇ ਚੰਦਰਕੋਨਾ ਟਾਊਨ ਤੋਂ ਗੁਰਦੁਆਰਾ ਸਾਹਿਬ ਨੂੰ ਜਾਂਦੀ ਜਿਹੜੀ ਸੜਕ ਹੈ ਉਹ ਇਦਾਂ ਦੀ ਹੈ, ਲਿੰਕ ਰੋਡ ਹੈ, ਪਰ ਜਿਹੜੀ ਸੜਕ ਹੈ, ਰਾਹ ਹੈ, ਉਹ ਬਹੁਤ ਸੋਹਣਾ ਹੈ। ਝੋਨੇ ਦੇ ਖੇਤਾਂ ਵਿੱਚ ਦੀ ਹੁੰਦੀ ਹੋਈ ਤੇ ਇਹ ਗੁਰੂ ਘਰ ਪਹੁੰਚਾਉਂਦੀ ਆਪਾਂ ਨੂੰ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਤੇ ਨਾਲ ਗੁਰਦੁਆਰਾ ਸਾਹਿਬ ਦਾ ਗੁੰਬਦ ਦਿਖਾਈ ਦੇਣ ਲੱਗ ਗਿਆ। ਕਰਦੇ ਹਾਂ ਦਰਸ਼ਨ ਮੇਲੇ ਤੇ ਕਰਦੇ ਆਪਾਂ ਇਹਦੀ ਗੱਲਬਾਤ ਮਹਾਰਾਜ ਦੇ। ਕਿਆ ਬਾਤ ਹੈ। ਗੁਰਦੁਆਰਾ ਨਾਨਕਸਰ ਚੰਦਰਕੋਨਾ ਸਾਹਿਬ, ਵਾਹ ਕਿਆ ਬਾਤ ਹੈ। ਆਹ ਉਦਾਸੀਨ ਹੈ, ਉਦਾਸੀਨ ਸਥਲ ਹੈ ਨਾ। ਖੋਲਿਆ, ਹਾਂ ਉਹ ਖੁੱਲ ਗਿਆ ਬਈ, ਹੋ ਗਿਆ।
ਆਪਾਂ ਇਸ ਵਕਤ ਖੜ੍ਹੇ ਹਾਂ ਚੰਦਰਕੋਨਾ ਦੇ ਗੁਰੂ ਘਰ ਦੇ ਵਿੱਚ। ਚੰਦਰਕੋਨਾ ਦਾ ਉਹ ਗੁਰੂ ਘਰ ਜਿੱਥੇ ਗੁਰੂ ਜੀ ਪੰਦਰਾਂ ਸੌ ਦਸ ਈਸਵੀ ਦੇ ਵਿੱਚ ਉਦਾਸੀ ਕਰਦੇ ਕਰਦੇ ਇੱਥੇ ਪਹੁੰਚੇ ਸੀਗੇ ਤੇ ਇੱਥੇ ਬੇਲ ਦੇ ਦਰਖਤ ਦੇ ਥੱਲੇ ਬੈਠੇ ਸੀ ਆ ਕੇ, ਤੇ ਇੱਥੋਂ ਦੇ ਰਾਜੇ ਨੂੰ ਵਰ ਦਿੱਤਾ ਸੀਗਾ ਔਲਾਦ ਦਾ। ਚੰਦਰਕੋਨਾ ਦਾ ਉਹ ਗੁਰੂ ਘਰ ਜਿੱਥੇ ਮਹਾਰਾਜ ਪੰਦਰਾਂ ਸੌ ਦਸ ਈਸਵੀ ਦੇ ਵਿੱਚ ਉਦਾਸੀਆਂ ਕਰਦੇ ਪਹੁੰਚੇ ਤੇ ਇੱਥੇ ਭਾਈ ਬਾਲੇ ਤੇ ਮਰਦਾਨੇ ਨਾਲ ਬੇਲ ਦੇ ਦਰਖਤ ਥੱਲੇ, ਮੇਰੇ ਸਾਹਮਣੇ ਦਰਖਤ ਆ, ਉੱਥੇ ਬੈਠੇ। ਇੱਥੋਂ ਦੇ ਰਾਜੇ ਨੂੰ ਜਿਹੜਾ ਔਲਾਦ ਪ੍ਰਾਪਤੀ ਲਈ ਵਿਆਕੁਲ ਸੀਗਾ, ਉਹਨੂੰ ਔਲਾਦ ਦੀ ਜਿਹੜਾ ਵਰ ਦਿੱਤਾ। ਮਨੌਤਾਂ ਦੇ ਮੁਤਾਬਕ ਇਹ ਆ ਵੀ ਉਹਨਾਂ ਨੇ ਇੱਕ ਕੁੜੀ ਨੂੰ ਮੁੰਡੇ ਦੇ ਰੂਪ 'ਚ ਬਦਲਤਾ ਸੀਗਾ ਰਾਜੇ ਦੇ ਨੂੰ, ਪਰ ਕਿਹਾ ਇਹ ਇਹ ਵੀ ਜਾਂਦਾ ਵੀ ਭਾਈ ਉਹਨਾਂ ਦੇ ਘਰ ਕੁੜੀ ਪੈਦਾ ਹੋਈ ਸੀ ਤੇ ਰਾਜੇ ਨੂੰ ਉਹਨੂੰ ਪੁੱਤਰਾਂ ਵਾਂਗੂ ਪਾਲਿਆ ਸੀਗਾ। ਸੋ ਸਾਖੀਆਂ ਦੇ ਵਿੱਚ ਇਹ ਅੱਗੇ ਚੱਲ ਕੇ ਥੋੜ੍ਹਾ ਜਿਹਾ ਹੈਗਾ ਘਾਟ ਵਾਧ ਜਾਂ ਕਹਿ ਦਈਏ ਵੀ ਅਸ ਅਸਲ ਸਰੋਤਾਂ ਮੁਤਾਬਕ ਨਹੀਂ ਪਤਾ ਲੱਗਦੀਆਂ, ਪਰ ਮਹਾਰਾਜ ਇੱਥੇ ਪਹੁੰਚੇ। ਇਹ ਉਹ ਇਤਿਹਾਸਕ ਸਥਾਨ ਹੈ ਤੇ ਇਹ ਸਥਾਨ ਜਿਹੜਾ ਹੈਗਾ ਇੰਨਾ ਰਮਣੀਕ ਹੈ। ਮੰਦਿਰ ਤੇ ਗੁਰਦੁਆਰਾ, ਉਦਾਸੀਨ ਡੇਰਾ ਤੇ ਗੁਰਦੁਆਰਾ ਦੋਨੇ ਹੀ ਇਹਦੇ ਵਿੱਚ ਚੱਲ ਰਹੇ ਨੇ ਤੇ ਬਾਬਾ ਜੀ ਜਿਹੜੇ ਇੱਥੋਂ ਦੇ ਸੰਚਾਲਕ ਨੇ ਤੇ ਉਹ ਬੜੇ ਨਿੱਘੇ ਸੁਭਾਅ ਦੇ ਤੇ ਬੜੇ ਹੀ ਗਿਆਨ ਗੁਣੀ ਗਿਆਨੀ ਬੰਦੇ ਨੇ। ਸੋ ਮੈਨੂੰ ਨਹੀਂ ਪਤਾ ਸੀ ਵੀ ਚੰਦਰਕੋਨਾ ਦੇ ਵਿੱਚ ਜਾਂ ਪਾਨਾਗੜ੍ਹ ਦੇ ਕੋਲੇ ਮੈਨੂੰ ਇੰਨੀਆਂ ਥਾਵਾਂ ਮਿਲਣਗੀਆਂ ਦੇਖਣ ਨੂੰ, ਸੋ ਉਹ ਦੇਖਣ ਨੂੰ ਮਿਲ ਰਹੀਆਂ। ਉੱਪਰਲੇ ਪਾਸੇ ਮਹਾਰਾਜ ਦਾ ਪ੍ਰਕਾਸ਼ ਹੈ ਤੇ ਇੱਧਰਲੇ ਪਾਸੇ ਉਹ ਸਾਧੂ ਤਪਸਵੀ ਸੀਗੇ ਜਿਨ੍ਹਾਂ ਨੇ ਇਸ ਥਾਂ ਨੂੰ ਜਿਹੜਾ ਹੈਗਾ ਉਜਾਗਰ ਕੀਤਾ ਸੀਗਾ ਉੱਨੀ ਸੌ ਸੰਤਾਲੀ ਦੇ ਵੇਲੇ, ਉਹਨਾਂ ਦਾ ਬੁੱਤ ਲੱਗਿਆ ਹੋਇਆ। ਤੇ ਜਿੰਨੀਆਂ ਵੀ ਸਮਾਧਾਂ ਬਣੀਆਂ ਵੀਆਂ, ਇਹ ਜਿਹੜੇ ਗੋਰਖਨਾਥ ਦੇ ਜੋਗੀ ਸਾਧੂ ਸੀਗੇ ਉਹਨਾਂ ਦੀਆਂ ਜਲ ਜਿੰਦਾ ਮਤਲਬ ਕਹਿ ਦਈਏ ਅਵਸਥਾ ਦੇ ਵਿੱਚ ਉਹ ਸਮਾਧੀ ਲੈ ਲੈਂਦੇ ਸੀਗੇ ਤੇ ਉਦੋਂ ਅਗਲਾ ਜਿਹੜਾ ਹੈਗਾ ਉਹ ਸਾਧ ਥਾਪ ਦਿੱਤਾ ਜਾਂਦਾ ਸੀਗਾ। ਪੁਰਾਣੀ ਹੈ ਉਹ, ਪੰਜ ਸੌ ਸਾਲ ਪੁਰਾਣੀ ਹੈ। ਆਹ ਵਾਲੀ ਆਹ ਵਾਲੀ ਜਿਹੜੀ ਸਮਾਧ ਹੈ ਇਹ ਪੰਜ ਸੌ ਸਾਲ ਪੁਰਾਣੀ ਹੈ। ਹੁਣ ਇੱਕੋ ਆਂਗਣ ਦੇ ਵਿੱਚ ਆਹ ਡੇਰਾ ਤੇ ਨਾਲ ਗੁਰੂ ਘਰ, ਕਿਆ ਬਾਤ ਹੈ।
ਚੰਦਰਕੋਨਾ ਗੁਰੂ ਘਰ ਦਾ ਖੇਤਾਂ ਦੇ ਵਿੱਚੋਂ ਨਜ਼ਾਰਾ ਇਹੋ ਜਿਹਾ ਦਿਸਦਾ ਜਿਵੇਂ ਆਪਾਂ ਨੂੰ ਰੀਠਾ ਸਾਹਿਬ ਦਿਸਦਾ ਜਾਂ ਧੂਆਂ ਕਲਾਂ ਦਾ ਭਗਤ ਧੰਨਾ ਜੀ ਦਾ ਗੁਰਦੁਆਰਾ ਦਿਸਦਾ। ਕਿਆ ਬਾਤ ਹੈ। ਰਾਜਾ ਜਿਹੜਾ ਚੰਦਰਕੋਨਾ ਦਾ ਸੀਗਾ, ਉਹਦਾ ਇਹ ਕਿਲ੍ਹਾ ਜਾਂ ਮਹਿਲ ਕਹਿ ਦਈਏ, ਹੁਣ ਖੰਡਰ ਹੋ ਚੁੱਕਿਆ। ਇਹਦੀ ਸੰਭਾਲ ਨਹੀਂ ਹੋਈ, ਇਸ ਕਰਕੇ ਹੁਣ ਇਹ ਖੰਡਰ ਅਵਸਥਾ 'ਚ ਪਿਆ। ਗੁਰੂ ਘਰ ਤੋਂ ਜਦੋਂ ਆਪਾਂ ਪਿੰਡ ਵੱਲ ਨੂੰ ਆਉਂਦੇ ਹਾਂ, ਸ਼ਹਿਰ ਵੱਲ ਨੂੰ, ਤਾਂ ਰਸਤੇ 'ਚ ਆਉਂਦਾ ਇਹ। ਸੋ ਸਾਨੂੰ ਹਨੇਰਾ ਹੋ ਗਿਆ ਆਉਂਦੇ ਨੂੰ ਭਾਈ, ਤਾਂ ਆਪਾਂ ਇਹਨੂੰ ਦੇ ਦੇਖਣ ਨੂੰ ਅੰਦਰ ਹੈ ਵੀ ਝਾੜ ਬੂਟ, ਦੇਖ ਵੀ ਨਹੀਂ ਸਕਦੇ ਆਪਾਂ ਇਹਨੂੰ। ਸੋ ਇਹ ਚੰਦਰਕੋਨਾ ਟਾਊਨ ਹੈ। ਹੁਣ ਆਪਾਂ ਇੱਥੋਂ ਚਾਲੇ ਪਾਉਂਦੇ ਆ ਪਾਨਾਗੜ੍ਹ ਵੱਲ ਨੂੰ।